ਸਤਿਕਾਰਯੋਗ ਇਲਾਕਾ ਨਿਵਾਸੀਓ, ਜ਼ਿਲ੍ਹਾ ਮਾਨਸਾ ਦੀ ਸ਼ਾਨ ਇਹ ਸਾਡੀਆਂ ਬੱਚੀਆਂ ਜਿਹੜੀ ਜ਼ਿਲ੍ਹਾ ਮਾਨਸਾ ਵੱਲੋਂ, ਜ਼ਿਲ੍ਹੇ ਵੱਲੋਂ ਚੁਣ ਕੇ ਗਈਆਂ ਸੀ। ਅੰਡਰ 17 ਸਾਲ ਦੀਆਂ ਸਾਡੀ ਬੱਚੀਆਂ ਬੈਠੀਆਂ ਹੋਈਆਂ, ਲੜਕੀਆਂ ਰੱਸਾ ਕੱਸੀ ਦੇ ਮੁਕਾਬਲੇ 'ਚ ਗਈਆਂ ਸੀ। ਇਹਨਾਂ ਨੇ ਪੂਰੇ ਪੰਜਾਬ ਦੇ ਵਿੱਚੋਂ ਵੱਡੀਆਂ ਵੱਡੀਆਂ ਅਕੈਡਮੀਆਂ ਨੂੰ ਹਰਾ ਕੇ ਪਿੰਡ ਸੰਘੇ ਦਾ ਤੇ ਸਾਡੇ ਸਰਦੂਲਗੜ੍ਹ ਜ਼ੋਨ ਦਾ ਤੇ ਜ਼ਿਲ੍ਹਾ ਮਾਨਸਾ ਦਾ ਨਾਂ ਰੋਸ਼ਨ ਕੀਤਾ ਹੈ। ਇਹਨਾਂ ਬੱਚੀਆਂ ਦੇ ਵਿੱਚ 8 ਬੱਚੀਆਂ ਸਰਕਾਰ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸੰਘਾ ਦੀਆਂ ਬੱਚੀਆਂ ਹੈ, ਇੱਕ ਬੱਚੀ ਸਾਡੇ ਕੋਲ ਬੋਹਾ ਦੀ ਹੈ। ਇਹਨਾਂ ਨੇ ਗੋਲਡ ਮੈਡਲ ਪ੍ਰਾਪਤ ਕੀਤਾ ਸਾਰੇ ਪੰਜਾਬ ਚੋਂ। ਤੇ ਜਿਹੜੀਆਂ ਬੱਚੀਆਂ ਸਾਡੇ ਨਾਲ 19 ਸਾਲ ਦੀਆਂ, ਅੰਡਰ 19 ਸਾਲ ਬੱਚੀਆਂ, ਇਹਨਾਂ ਵਿੱਚੋਂ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸੰਘਾ ਦੀਆਂ 5 ਸਾਡੇ ਬੱਚੀਆਂ, 2 ਬੱਚੀਆਂ ਸਾਡੇ ਬਹੁਤ ਸਤਿਕਾਰਯੋਗ ਭੁਪਿੰਦਰ ਵੀਰ ਜੀ ਸੰਧੂ ਸਾਹਿਬ ਉਹਨਾਂ ਦੇ ਸਕੂਲ ਦਸ਼ਮੇਸ਼ ਕਨਵੈਂਟ ਸਕੂਲ ਦੀਆਂ ਬੱਚੀਆਂ ਤੇ 3 ਬੱਚੀਆਂ ਬੋਹਾ ਤੋਂ ਨੇ। ਤਾਂ ਇਹਨਾਂ ਨੇ ਬੱਚੀਆਂ ਨੇ ਜਿਨ੍ਹਾਂ ਵਿੱਚ ਬਹੁਤ ਵੱਡਾ ਮਾਣ ਜ਼ਿਲ੍ਹਾ ਮਾਨਸਾ ਨੂੰ, ਸਰਦੂਲਗੜ੍ਹ ਨੂੰ, ਪਿੰਡ ਸੰਘੇ ਨੂੰ ਬਖਸ਼ਿਆ ਹੈ। ਹੇ ਵਾਹਿਗੁਰੂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੀ ਅਗਲੀ ਟੀਮ ਅੰਡਰ 14 ਲੜਕੀਆਂ ਫਿਰ ਪੰਜਾਬ ਜਾ ਰਹੀ ਹੈ ਤੇ ਉਹਨਾਂ ਨੂੰ ਵੀ ਵਾਹਿਗੁਰੂ ਕਿਰਪਾ ਕਰੇ ਕਿ ਸੋਨੇ ਦਾ ਤਗਮਾ ਵੀ ਲੈ ਕੇ ਆਉਣ, ਜਿਵੇਂ ਸੋਨੇ ਤੇ ਚਾਂਦੀ ਤਗਮਾ ਲੈ ਕੇ ਆਈਆਂ। ਇਹਨਾਂ ਵਿੱਚ ਖਾਸ ਸਹਿਯੋਗ ਸਾਡੇ ਮਾਨਯੋਗ ਪ੍ਰਿੰਸੀਪਲ ਮੈਡਮ ਪ੍ਰਭਜੀਤ ਕੌਰ ਜੀ ਸੰਧੂ, ਵਾਈਸ ਪ੍ਰਿੰਸੀਪਲ ਰਮਨਜੀਤ ਕੌਰ ਜੀ ਸੰਧੂ, ਸਾਡੇ ਦੋਨੋਂ ਕੋਚ ਬਲਵੰਤ ਸਿੰਘ ਜੀ ਫੂਸ ਮੰਡੀ ਤੋਂ, ਤਾਂ ਨਾਲ ਪ੍ਰਵੀਨ ਕੁਮਾਰ ਜੀ। ਇਹਨਾਂ ਨੇ ਦਿਨ ਰਾਤ ਇੱਕ ਕਰਕੇ ਇਹਨਾਂ ਛੁੱਟੀਆਂ ਨਹੀਂ ਦੇਖੀਆਂ, ਦੁਪਹਿਰ ਨਹੀਂ ਦੇਖੀ, ਰਾਤ ਨਹੀਂ ਦੇਖੀ, ਇਹਨਾਂ ਬੱਚਿਆਂ ਨੂੰ ਮਿਹਨਤ ਕਰਾਈ ਹੈ। ਪਹਿਲਾਂ ਕਬੱਡੀ ਦੇ ਸਾਡੇ ਬੱਚੇ ਵੀ ਜ਼ਿਲ੍ਹੇ 'ਚੋਂ ਵਿਨਰ ਰਹੇ ਹੈ। ਤਾਂ ਮੈਂ ਪ੍ਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਵਾਹਿਗੁਰੂ ਸਾਡੇ ਇਸੇ ਤਰ੍ਹਾਂ ਜ਼ਿਲ੍ਹੇ ਮਾਨਸਾ ਦੇ ਬੱਚਿਆਂ ਨੂੰ, ਸਾਡੇ ਸੰਘੇ ਸਕੂਲ ਦੇ ਬੱਚਿਆਂ ਨੂੰ, ਦਸ਼ਮੇਸ਼ ਸਕੂਲ ਦੇ, ਬਾਕੀ ਹੋਰ ਸਕੂਲ ਦੇ ਬੱਚਿਆਂ ਨੂੰ ਇਸੇ ਤਰ੍ਹਾਂ ਗੋਲਡ ਮੈਡਲ ਜਿੱਤ ਕੇ ਆਉਣ। ਤੇ ਇਹਨਾਂ ਵਿੱਚੋਂ ਬਲਵੰਤ ਸਰ ਨੂੰ ਪਤਾ ਹੈ ਕਿ ਨੈਸ਼ਨਲ ਦੇ ਵਿੱਚ ਕਿੰਨੇ ਬੱਚਿਆਂ ਦੀ ਸਿਲੈਕਸ਼ਨ ਹੋਈ ਹੈ। ਮੈਂ ਬੇਨਤੀ ਕਰਦਾ ਬਲਵੰਤ ਸਰ 2 ਮਿੰਟ ਨਾਲ ਆਉਣਗੇ, ਮਾਈਕ ਲਗਵਾਈ ਹੈ।
ਸਾਡੇ ਸੰਘਾ ਸਕੂਲ ਦੀਆਂ ਬੱਚੀਆਂ ਨੇ ਅੰਡਰ 17 ਸਾਲ ਰੱਸਾ ਕੱਸੀ ਵਿੱਚੋਂ ਗੋਲਡ ਮੈਡਲ ਜਿੱਤਿਆ। ਇਸ ਵਿੱਚ ਸਾਡੀਆਂ 9 ਬੱਚੀਆਂ ਸੀ, ਇੱਕ ਬੱਚੀ ਦਸ਼ਮੇਸ਼ ਸਕੂਲ ਬੋਹਾ ਦੀ। ਸਾਡੀਆਂ ਬੱਚੀਆਂ ਨੇ ਲਗਾਤਾਰ ਜਿੰਨੇ ਮੈਚ ਹੋਏ ਆ, ਕਿਸੇ ਟੀਮ ਦੇ ਪੈਰ ਨਹੀਂ ਲੱਗਣ ਦਿੱਤੇ। ਲੀਗ ਦੇ ਮੈਚਾਂ ਦੇ ਵਿੱਚੋਂ ਵੀ ਸਾਰੇ ਦੇ ਸਾਰੇ ਮੈਚ ਕਲੀਅਰ ਕਰਕੇ, ਪੂਲ ਟੌਪ ਕਰਕੇ ਗੋਲਡ ਮੈਡਲ ਹਾਸਲ ਕੀਤਾ। ਇਸੇ ਤਰ੍ਹਾਂ ਹੀ ਸਾਡੀਆਂ ਬੱਚੀਆਂ ਨੇ, ਜੋ ਬੱਚੀਆਂ ਅੰਡਰ 19 ਦੀਆਂ ਸੀ, ਉਹਨਾਂ ਨੇ ਵੀ ਪੰਜਾਬ ਦੇ ਵਿੱਚੋਂ ਸਿਲਵਰ ਮੈਡਲ ਹਾਸਲ ਕੀਤਾ। ਉਹਨਾਂ ਬੱਚਿਆਂ ਨੇ ਵੀ ਇੱਕ ਮੈਚ, ਫਾਈਨਲ ਮੈਚ ਹੀ ਹਾਰਿਆ, ਲੀਗ ਦੇ ਮੈਚ ਵੀ ਸਾਰੇ ਟੌਪ ਕਰਿਆ ਉਹਨਾਂ ਬੱਚਿਆਂ ਨੇ। ਸੰਘਾ ਸਕੂਲ ਦੀਆਂ ਬੱਚੀਆਂ ਨੇ ਸਾਰੇ ਪੰਜਾਬ ਦੇ ਵਿੱਚੋਂ ਅੰਡਰ 17 ਨੇ ਗੋਲਡ ਮੈਡਲ ਹਾਸਲ ਕੀਤਾ, 19 ਨੇ ਸਿਲਵਰ ਮੈਡਲ। ਇਸੇ ਤਰ੍ਹਾਂ ਹੀ ਸਾਡੇ ਬੱਚਿਆਂ ਨੇ ਜਿੰਨੇ ਕਬੱਡੀ ਦੇ ਸੀ, ਉਹਨਾਂ ਨੇ ਵੀ ਜ਼ਿਲ੍ਹੇ ਦੇ ਵਿੱਚੋਂ ਟੌਪ ਕੀਤਾ। ਇਸ ਤੋਂ ਅੱਗੇ ਸਾਡੀ ਇੱਕ ਅੰਡਰ 14 ਟੀਮ ਆ, ਉਸ ਨੇ 26 ਤਰੀਕ ਨੂੰ ਜਾਣਾ ਪੰਜਾਬ ਖੇਡਣ ਕਪੂਰਥਲਾ। ਉਮੀਦ ਕਰਦੇ ਹਾਂ ਉਹ ਵੀ ਟੀਮ ਸਾਡੀ ਗੋਲਡ ਮੈਡਲ ਹਾਸਲ ਕਰਕੇ ਆਵੇਗੀ। ਧੰਨਵਾਦ।